ਮੇਰਾ ਨਾਮ ਵਿਕਰਮਜੀਤ ਸਿੰਘ ਆ, ਪਿੰਡ ਵਰਿਆਮ ਨੰਗਲ ਜੀ।
ਕੀ ਲੱਗਦੇ ਜੀ ਉਹਦੇ?
ਤਨਵੀਰ ਦੇ ਮੈਂ ਫਾਦਰ ਹੈ ਜੀ ਪਾਪਾ।
ਕੀ ਕਹਿਣਾ ਚਾਹੁੰਦੇ ਤਨਵੀਰ ਬਾਰੇ?
ਅੱਜ ਤੁਹਾਡਾ ਬੱਚਾ ਇਹ ਕੁਝ ਕਰ ਰਿਹਾ ਹੈ।
ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਘਰ ਆਪਣੇ ਆਪ ਨੂੰ ਕਿਸ ਤਰ੍ਹਾਂ ਸੋਚਦੇ ਹੋ?
ਬਹੁਤ ਅ, ਵਧੀਆ ਲੱਗਦਾ ਜੀ, ਜਦੋਂ ਮਿਹਨਤ ਕਰਦਾ ਏ ਅਤੇ ਜੋ ਵੀ ਕਹੀਦਾ ਇਹ ਪੂਰਾ ਮਤਲਬ ਕਰਕੇ ਦਿਖਾਉਂਦਾ ਜੀ।
ਕੀ ਕੁਝ ਕਰਦਾ?
ਇਹ ਮਤਲਬ ਵੇਟ ਲਿਫਟਿੰਗ ਵੀ ਕਰਦਾ ਜੇ, ਰੱਸਾ ਵੀ, ਰਨਿੰਗ, ਮਤਲਬ ਹਰ ਇੱਕ ਚੀਜ਼, ਜਿਮਨਾਸਟ ਵੀ ਕਰ ਲੈਂਦਾ ਜੀ। ਸਾਰੀ ਚੀਜ਼ਾਂ ਮਤਲਬ ਇਹਨੂੰ ਸਿਖਾਈਆਂ, ਮਤਲਬ ਹਰ ਇੱਕ ਚੀਜ਼ 'ਚ ਇਹਨੂੰ ਪਰਫੈਕਟ ਕਰਨ ਦੀ ਮਤਲਬ ਕੋਸ਼ਿਸ਼ ਹੈ ਕਿ ਹਰ ਇੱਕ ਫੀਲਡ 'ਚ ਪਰਫੈਕਟ ਹੋਵੇ।
ਹੋਰ ਗਾਂਹ ਕੀ ਸੋਚਿਆ ਇਹਦੇ ਬਾਰੇ?
ਇਹਦੇ ਅਗਾਂਹ ਇਹਦੇ ਬਾਰੇ ਮਤਲਬ ਇਹਦੇ ਐਥਲੈਟਿਕ ਗੇਮ ਆ ਕਿ ਨੈਸ਼ਨਲ ਤੱਕ ਇਹਨੂੰ ਐਥਲੈਟਿਕ 'ਚ ਲੈ ਕੇ ਜਾਣਾ ਅਤੇ ਨੈਸ਼ਨਲ ਇੰਟਰਨੈਸ਼ਨਲ ਤੱਕ ਇਹ ਮਤਲਬ ਸੋਚਿਆ ਜੀ।
ਤੇ ਬਣਾਉਣਾ ਕੀ?
ਬਣਾਉਣਾ Athlete ਹੈ ਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਹਾਂਜੀ ਹਾਂਜੀ।
Athlete ਚਲੋ ਉਹ ਤਾਂ ਗੇਮ ਹੋ ਗਈ। ਸੋਚਿਆ ਕੀ ਇਹਦੇ ਵਾਸਤੇ ਗਾਂਹ ਕੀ?
ਅਗਾਂਹ ਹਜੇ ਕੋਈ ਸੋਚਿਆ ਨਹੀਂ ਜੀ, ਬਸ ਇਹ ਮਤਲਬ ਪਹਿਲਾਂ ਤਾਂ ਇਹਦੀ ਟ੍ਰੇਨਿੰਗ ਚੱਲਣ ਡਈ ਆ ਜੀ। ਹਾਂਜੀ।
ਤੇ ਕਿੰਨੀ ਕੁ ਉਮਰ ਹੈ ਜੀ?
ਇਹਦੀ ਬਾਰਾਂ ਸਾਲ ਉਮਰ ਹੈ ਜੀ।
ਤੇ ਇੰਨੇ ਛੋਟੇ ਜਿਹੇ ਨੂੰ ਇਸ ਨੇ ਚੀਜ਼ਾਂ ਅਹ, ਭਾਰੀ ਭਾਰੀ ਚੀਜ਼ਾਂ 'ਚ ਪਾਤਾ ਹੈ।
ਭਾਰੀ ਚੀਜ਼ਾਂ ਨਹੀਂ ਜੀ, ਹੌਲੀ ਹੌਲੀ ਇਹ ਮਤਲਬ ਇਹ ਹੁਣ ਜਦੋਂ ਵੇਖਦਾ ਕੋਈ ਫਿਰ ਭਾਰੀ ਲੱਗਦੀ, ਪਰ ਇਹ ਸ਼ੁਰੂ ਇਹਨੇ ਹਲਕੇ ਹਲਕੇ ਤੋਂ ਸ਼ੁਰੂ ਕੀਤਾ ਅਤੇ ਪਰ ਇਹ ਮਤਲਬ ਉਹਨਾਂ ਮਤਲਬ ਹਾਰਡ ਹੁੰਦਾ ਗਿਆ ਅਤੇ ਉਸ ਹਿਸਾਬ ਨਾਲ।
ਆਪਣੇ ਪਰਿਵਾਰ ਬਾਰੇ ਦੱਸੋ, ਕੀ ਕਰਦੇ ਰਹੇ ਕਰਦੇ ਨੇ?
ਮੈਂ ਆਰਮੀ 'ਚੋਂ ਰਿਟਾਇਰ ਆਇਆ ਜੀ। ਮੈਂ ਉੱਨੀ ਸਾਲ ਕੀਤੀ ਆਰਮੀ ਦੀ ਨੌਕਰੀ ਅਤੇ ਉੱਥੇ ਵੀ ਮੈਂ ਪਲੇਅਰ ਹੀ ਰਿਹਾ ਹਾਂ, ਮਤਲਬ ਬੋਕਸਿੰਗ ਕਰਦਾ ਰਿਹਾ ਜੀ ਆਰਮੀ 'ਚ।
ਤੁਹਾਡੇ ਪਿਤਾ ਜੀ ਵੀ ਆਰਮੀ 'ਚ?
ਹਾਂਜੀ, ਮੇਰੇ ਫਾਦਰ ਸਾਹਿਬ ਵੀ ਆਰਮੀ 'ਚ ਹੀ ਆ ਜੀ।
ਤੁਸੀਂ ਵੀ ਇਹਦਾ ਮਤਲਬ ਤੁਸੀਂ ਸਪੋਰਟਸਮੈਨ ਰਹੇ?
ਹਾਂਜੀ ਹਾਂਜੀ, ਸਪੋਰਟਸਮੈਨ ਰਹੇ ਆ ਜੀ।
ਨਹੀਂ, ਵੇਖੋ, ਐਕਸਰਸਾਈਜ਼ ਤੇ ਜੇ ਬੋਡੀ ਬਿਲਡ ਹੋਊਗੀ ਤਾਂ ਐਕਸਰਸਾਈਜ਼ ਬੱਚਾ ਅੱਗੇ ਚੱਲੇਗਾ, ਅਤੇ ਜੇ ਬੋਡੀ ਵਿੱਚ ਤਾਕਤ ਹੋਊਗੀ, ਪ੍ਰੈਕਟਿਸ ਕਰੇਗਾ ਤਾਂ ਅੱਗੇ ਜਾਏਗਾ।
ਜੀ।
ਪ੍ਰੈਕਟਿਸ ਕਰਾਉਂਦੇ ਆ ਅਤੇ ਉਹਦੇ ਨਾਲ ਇਹਦੀ ਬੋਡੀ ਬਣਦੀ ਹੈ ਅਤੇ ਉਹਦੇ ਨਾਲ ਹੀ ਫਿਰ ਅੱਗੇ ਚੱਲੇਗਾ।
ਜੀ। ਠੀਕ ਹੈ।
ਮਾਤਾ ਜੀ, ਕੀ ਜਿਹੜਾ ਦਾਦੀ ਦਾ ਪੋਤਾ ਜਿਹੜਾ ਵਾ ਦਾਦੀ ਨੂੰ ਜ਼ਿਆਦਾ ਪਿਆਰਾ ਹੁੰਦਾ ਵਾ, ਕੀ ਕਹਿਣਾ ਚਾਹੁੰਦੇ ਵੀ ਜਿਹੜਾ ਵੀ ਇੰਨੀ ਹਾਰਡ ਵਰਕਿੰਗ ਕਰਾਉਂਦੇ ਜੇ ਤੁਸੀਂ, ਸੱਟ ਪਿੱਟ ਲੱਗਣ ਦਾ ਨਹੀਂ ਡਰ ਜਿਹਾ ਰਹਿੰਦਾ?
ਹਾਂਜੀ। ਹਾਂ, ਫਿਰ ਲਾਗੇ ਹੋਈਦਾ ਨਾ ਸੱਟ ਫੇਟ। ਪਹਿਲਾਂ ਸ਼ੁਰੂ ਤੋਂ ਘੱਟ ਵੇਟ ਚੁਕਾਉਂਦੇ ਰਹੇ ਆ, ਫਿਰ ਹੌਲੀ ਹੌਲੀ ਮਤਲਬ ਉਹ ਵੇਟ ਚੁੱਕਣ ਦੇ ਕਾਬਲ ਹੋਇਆ ਅਤੇ ਫਿਰ ਵੇਟ ਚੁਕਾਉਣ ਲੱਗੇ ਹਾਂ, ਅਤੇ ਉਹਦੇ ਨਾਲ ਇਹਦੀ ਬੋਡੀ ਜਿਹੜੀ ਆ ਉਹ ਥੋੜ੍ਹੀ ਬਿਲਡ ਹੋਊਗੀ ਅਤੇ ਫਿਰ ਹੀ ਅੱਗੇ ਵਧੇਗਾ।
ਆਮ ਲੋਕ ਬੇਟਿਆਂ ਵੱਲ ਜ਼ਿਆਦਾ ਧਿਆਨ ਦਿੰਦੇ ਤੇ ਤੁਸੀਂ ਬੇਟੀ ਨੂੰ ਵੀ ਉਨਾ ਹੀ ਟਾਈਮ ਦੇ ਰਹੇ। ਕੀ ਕਹਿਣਾ ਚਾਹੁੰਦੇ?
ਦੇ ਰਹੇ ਹਾਂ। ਬੇਟੀ ਬੇਟੀ ਬੇਟੇ ਦੇ ਬਰਾਬਰ ਆ ਜੀ। ਬੇਟੀ ਬੇਟੇ 'ਚ ਕੋਈ ਫਰਕ ਨਹੀਂ ਗਾ, ਬੇਟੀ ਬੇਟੇ ਦੇ ਬਰਾਬਰ ਆ। ਬੇਟੀ ਦਾ ਸ਼ੌਂਕ ਥੋੜ੍ਹਾ ਜਿਹਾ ਪੜ੍ਹਾਈ ਵਿੱਚ ਜ਼ਿਆਦਾ ਆ, ਫਿਰ ਵੀ ਆਪਾਂ ਇਸ ਇਸ ਨੂੰ ਨਾਲ ਰੱਖਦੇ, ਬਰਾਬਰ ਰਹੂ ਰਹੂਗੀ ਵੇਟ 'ਚ।
ਤੇ ਦੇਖਿਆ ਜਾਵੇ ਤਾਂ ਅੱਜ ਸੋਸ਼ਲ ਮੀਡੀਆ ਤੇ ਤਨਵੀਰ ਪੂਰੀ ਦੁਨੀਆ ਤੇ ਛਾਇਆ ਪਿਆ, ਕਿੱਦਾਂ ਦਾ ਮਹਿਸੂਸ ਕਰਦੇ ਪਏ ਹੋ?
ਬਹੁਤ ਵਧੀਆ। ਹਰ ਮਾਂ ਬਾਪ ਨੂੰ ਚਾਹੀਦਾ ਆ ਕਿ ਆਪਣੇ ਬੱਚਿਆਂ ਨੂੰ ਟਾਈਮ ਦਿਓ ਜੀ, ਅਤੇ ਬੱਚਿਆਂ ਨੂੰ ਫੋਨ ਤੋਂ ਅਤੇ ਬੁਰੀਆਂ ਆਦਤਾਂ ਤੋਂ ਰੋਕੋ ਅਤੇ ਨਾਲ ਟਾਈਮ ਦਿਓਗੇ ਤਾਂ ਬੱਚਾ ਬਣੂਗਾ। ਜੇ ਆਪਾਂ ਬੱਚੇ ਦੇ ਨਾਲ ਪੇਰੈਂਟਸ ਰਹਿਣਗੇ ਤਾਂ ਬੱਚਾ ਬਣੂਗਾ, ਜੇ ਪੇਰੈਂਟਸ ਬੱਚੇ ਨੂੰ ਇਕੱਲੇ ਛੱਡਣਗੇ ਤਾਂ ਫਿਰ ਬੱਚਿਆਂ ਦੀ ਸੋਚ ਦਾ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਫੋਨਾਂ ਦੀ ਦੁਨੀਆ, ਫਿਰ ਬੱਚੇ ਦੀ ਸੋਚ ਤਾਂ ਬਦਲਦੀ ਬਦਲਦੀ।
ਬਹੁਤ ਖੁਸ਼ੀ ਆ, ਬਹੁਤ ਖੁਸ਼ੀ ਹੋਈ ਹੈ ਬੱਚੇ ਦੀ।
ਜੀ ਆਪ ਜੀ ਦੇ ਪਿੰਡ ਦੇ ਬੱਚੇ।
ਇੰਨੀ ਛੋਟੀ ਉਮਰ ਦੇ ਵਿੱਚ ਜਿਹੜੇ ਹਾਰਡ ਵਰਕ ਕਰਦੇ ਆ, ਵੱਧ ਤੋਂ ਵੱਧ ਕੋਸ਼ਿਸ਼ ਕਰ ਰਿਹਾ। ਇਹਨਾਂ ਹੋਰਨਾਂ ਬੱਚਿਆਂ ਨੂੰ ਇਸ ਪ੍ਰੇਰਨਾ ਹੋਣੀ ਚਾਹੀਦੀ ਆ, ਇਹ ਤੋਂ ਸਿੱਖਣੀ ਚਾਹੀਦੀ। ਜਿਹੜਾ ਬੱਚੇ ਇੱਦਾਂ ਸਿੱਖਦੇ ਆ ਤਾਂ ਵਧੀਆ ਜੋਬ ਕਰਨਗੇ, ਵਧੀਆ ਨੌਕਰੀ ਜਾਣਗੇ, ਵਧੀਆ ਪੜ੍ਹਾਈ ਵਿੱਚ ਵਧੀਆ ਨੇ। ਇਹਦੇ ਨਾਲ ਪੜ੍ਹਾਈ ਬਹੁਤ ਜ਼ਰੂਰੀ ਆ। ਬਾਕੀ ਸਾਡੇ ਪਿੰਡ ਦੀ ਇੱਕੋ ਕ- ਕਮੀ ਆ, ਗਰਾਊਂਡ ਨਾ ਹੋਣ ਦਾ ਕਾਰਨ ਕਰਕੇ ਸਾਡੇ ਪਿੰਡ ਦੇ ਵਿੱਚ ਜਿਹੜਾ ਬੱਚੇ ਬਹੁਤ ਟੈਲੈਂਟਸ ਨਿਕਲ ਸਕਦੇ ਆ, ਹਰ ਚੀਜ਼ ਦੇ ਨਿਕਲ ਸਕਦੇ। ਮੇਰਾ ਆਪ ਬੇਟਾ ਖੁਦ ਹਾਕੀ ਦਾ ਪਲੇਅਰ ਆ, ਪੰਜਾਬ ਪੁਲਿਸ ਦੇ ਵਿੱਚ ਆ ਗੇਮਿੰਗ, ਅਤੇ ਉਹ ਵੀ ਹਾਕੀ ਦਾ, ਪਰ ਗਰਾਊਂਡ ਨਾ ਹੋਣ ਦੇ ਬਾਵਜੂਦ ਫਿਰ ਵੀ ਇੰਨੀ ਮਿਹਨਤ ਕੀਤੀ ਆ। ਅਤੇ ਹੋਰ ਵੀ ਬੱਚੇ ਜਿਹੜੇ ਆ ਇਹ ਤੋਂ ਪ੍ਰੇਰਨਾ ਸਿੱਖ ਕੇ ਅਤੇ ਸਾਰੇ ਬੱਚੇ ਜਿਹੜੇ ਆ ਵਧੀਆ ਗੇਮ ਕਰਨ ਅਤੇ ਵਧੀਆ ਨੌਕਰੀ 'ਤੇ ਪਹੁੰਚਣ, ਬੜੀ ਖੁਸ਼ੀ ਦੀ ਗੱਲ ਆ। ਮੈਂ ਤਾਂ ਖੁਸ਼ ਹੋਇਆ ਕਿ ਬੱਚੇ ਵੇਖ ਕੇ, ਪਹਿਲੇ ਵੇਖਦੇ ਰਹੇ ਹਾਂ ਅਤੇ ਦੇਖਦੇ ਹੁੰਦੇ ਹਾਂ, ਅਤੇ ਪਰ ਚਲੋ ਅੱਜ ਮੌਕਾ ਬਹੁਤ ਮਿਲਿਆ ਵੇਖਣ ਦਾ, ਨਾਲ ਤੁਹਾਡਾ ਵੀ ਦਰਸ਼ਨ ਹੋਣ ਦੇ ਮਿਲੇ, ਤੁਸੀਂ ਆਏ ਜੇ, ਇਹਨਾਂ ਬਾਰੇ ਇੰਟਰਵਿਊ ਲਈ ਇਹਨਾਂ ਦੀ। ਅਤੇ ਪਰਿਵਾਰ ਬਹੁਤ ਵਧੀਆ, ਬਹੁਤ ਮਿਹਨਤ ਖੁਸ਼ ਪਰਿਵਾਰ ਆ। ਹਰ ਗੱਲ ਦੇ ਵਿੱਚ ਕਿਸੇ ਚੰਗੀ ਮਾੜੀ ਸੰਗ ਸੰਗਤ ਦੇ ਵਿੱਚ ਨਹੀਂ, ਪਰ ਆਪਣੇ ਕੰਮ ਨਾਲ ਮਿਹਨਤ ਨਾਲ ਹੈਗਾ, ਖੇਤੀਬਾੜੀ ਨਾਲ ਕੰਮ ਆ। ਫੌਜ 'ਚੋਂ ਆਏ ਆ, ਆਪਣੇ ਮਜ਼ੇ ਨਾਲ ਕੰਮ ਦੇ ਵਿੱਚ ਲੱਗੇ, ਕੋਈ ਕਿਸੇ ਨਾਲ ਨਹੀਂ। ਆਪਣੇ ਟੈਲੈਂਟ ਦੇ ਬੱਚੇ ਨੂੰ, ਆਪਣੇ ਨੂੰ ਵੀ, ਬਿਕਰਮਜੀਤ ਨੂੰ ਵੀ ਵਧੀਆ ਗੇਮ ਦੇ ਵਿੱਚ ਪਾਇਆ। ਵਧੀਆ ਇਹਨੇ ਫੌਜ ਦੇ ਵਿੱਚ ਗੇਮ ਕੀਤੀ, ਬੋਕਸਿੰਗ ਕੀਤੀ, ਸਭ ਕੁਛ ਕੀਤਾ। ਬੜੀ ਖੁਸ਼ੀ ਦੀ ਗੱਲ ਆ। ਇਹੋ ਹੀ ਆਪਣੀਆਂ ਇੰਨੀਆਂ ਦੁਆਵਾਂ।
ਤੁਹਾਡਾ ਕਿਹੜਾ ਪਿੰਡ ਜੀ?
ਵਰਿਆਮ ਨੰਗਲ।
ਤੇ ਤੁਹਾਡਾ ਨਾਮੀ ਪਿੰਡ ਆ ਤੇ ਗਰਾਊਂਡ ਨਾ ਹੋਣ ਦਾ ਕਾਰਨ ਕੀ ਜੀ?
ਇਹ ਕੁਝ ਰਾਜਨੀਤੀ ਲੋਕਾਂ ਦੀ ਮਿਹਨਤ ਦੇ ਨਾਲ ਗਰਾਊਂਡਾਂ ਬਣ ਸਕਦੀਆਂ ਸਾਡੇ ਪਿੰਡ 'ਚ, ਪਰ ਕੁਝ ਇਹੋ ਜਿਹੀਆਂ ਹੋਣ ਦੇ ਕਾਰਨ ਨਾ ਕਾਰਨ ਕਰਕੇ ਉਹਨਾਂ ਲੋਕਾਂ ਨੇ ਇਸ ਗੱਲ ਦਾ ਧਿਆਨ ਨਹੀਂ ਕੀਤਾ। ਉਹ ਸਿਰਫ ਆਪਣੇ ਵੋਟਾਂ ਤੱਕ ਹੀ ਸੀਮਤ ਰਹੇ। ਉਹਨਾਂ ਨੇ ਇਹ ਨਹੀਂ ਸੋਚਿਆ ਵੀ ਬੱਚਿਆਂ ਦਾ ਵੀ ਕੋਈ ਕਰੀਏ। ਔਰ ਹਾਂ, ਸਾਰੇ ਪਿੰਡਾਂ 'ਚ ਗਰਾਊਂਡਾਂ, ਇੱਕ ਵਰਿਆਮ ਨੰਗਲ ਦੇ ਵਿੱਚ ਗਰਾਊਂਡ ਨਹੀਂ ਹੈਗੀ। ਇਹ ਗਰਾਊਂਡ ਦੇ ਵਿੱਚ ਅਸੀਂ ਪ੍ਰਸ਼ਾਸਨ ਤੋਂ, ਚਲੋ ਇਸ ਸਾਡੇ ਚੈਨਲ ਤੋਂ ਬੇਨਤੀ ਕਰਦੇ ਹਾਂ, ਸਾਡੇ ਪਿੰਡ ਨੂੰ ਗਰਾਊਂਡ ਦਿੱਤੇ, ਵਧੀਆ ਅਸੀਂ ਜੋਬ ਦਾ, ਵਧੀਆ ਅਸੀਂ ਬੱਚਿਆਂ ਨੂੰ ਖੇਡਣ ਦੀ ਪ੍ਰੇਰਨਾ ਦੇਵਾਂਗੇ, ਵਧੀਆ ਕੋਚ ਵੀ ਲੈ ਕੇ ਦੇਵਾਂਗੇ ਅਤੇ ਇਹੋ ਹੀ ਸਾਡੀ ਹੈਗਾ ਹੱਲ ਆ। ਪਰ ਜਿਹੜੇ ਐਡਮਿਨਿਸਟ੍ਰੇਸ਼ਨ ਆ ਜਾਂ ਪ੍ਰਸ਼ਾਸਨ ਆ, ਇਸ ਗੱਲ ਅਜੇ ਪਹਿਲੀ ਵਾਰੀ ਅਸੀਂ ਐਰਕਾ ਅਸੀਂ ਪੰਚਾਇਤ ਜਿਹੜੀ ਆ, ਸੱਠ ਸਾਲ ਬਾਅਦ ਪੰਚਾਇਤ ਟੁੱਟੀ ਆ, ਉਹ ਤੋਂ ਬਾਅਦ ਹੁਣ ਗਾੜੀ ਵੇਖੋ ਕੀ ਕਰਦੇ ਆ ਕੀ ਨਹੀਂ ਪੰਚਾਇਤ ਕਰਦੀ ਆ। ਉਹਦੇ ਵਿੱਚ ਗਾੜੀ ਪੰਚਾਇਤ ਨੂੰ ਵੀ ਡਿਮਾਂਡ ਕੀਤੀ ਆ ਵੀ ਸਾਨੂੰ ਗਰਾਊਂਡ ਲੈ ਕੇ ਦਿਓ। ਵੇਖੋ ਪੰਚਾਇਤ ਗਰਾਊਂਡ ਲੈ ਕੇ ਦੇਗੀ, ਇਹੋ ਜਿਹੇ ਬੱਚੇ ਬਹੁਤ ਟੈਲੈਂਟ ਹੋਰ ਵੀ ਬੱਚੇ ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਉਹ ਨਿਕਲਣਗੇ ਅਤੇ ਵਧੀਆ ਆਪਣੀ ਗੇਮ ਕਰਨਗੇ ਅਤੇ ਅਗਾਂਹ ਤਰੱਕੀ ਵਧੀਆ ਕਰਨਗੇ, ਜੋਬ ਵਧੀਆ ਲੈਣਗੇ, ਚੰਗੀ ਨੌਕਰੀ ਦੇ ਵਿੱਚ ਪਹੁੰਚਣਗੇ ਅਤੇ ਬੜੀ ਇਹਦੇ ਨਾਲ ਦੀ ਖੁਸ਼ੀ।
ਪਿੰਡਾਂ ਦੇ ਵਿੱਚ ਤੇ ਪੰਚਾਇਤੀ ਜਿਹੜੀ ਜ਼ਮੀਨ ਹੈ ਬਹੁਤ ਜ਼ਿਆਦਾ ਹੁੰਦੀ ਹੈ, ਤੁਹਾਡੇ ਪਿੰਡ ਕੀ ਪੰਚਾਇਤੀ ਪੈਲੀ ਹੈਗੀ?
ਪੰਚਾਇਤੀ ਜ਼ਮੀਨ ਹੈਗੀ ਆ, ਉਹ ਦੂਰ ਹੋਣ ਦੇ ਕਾਰਨ ਬੱਚੇ ਨਹੀਂ ਜਾ ਸਕਦੇ।
ਠੀਕ ਹੈ।
ਇੱਕ ਨੇੜੇ ਹੈਗੀ ਸੀ, ਉਹ ਕੁਝ ਇਸ ਤਰ੍ਹਾਂ ਹੀ ਬਸ ਉਹ ਕੋਈ ਸਕੂਲ ਬਣਾ ਲਿਆ, ਕੁਝ ਹੋਰ ਕੁਝ ਬਣਾ ਲਿਆ। ਇਸ ਗੱਲ ਵੱਲ ਧਿਆਨ ਨਹੀਂ ਕੀਤਾ ਵੀ ਇਹ ਪੰਚਾਇਤ ਗਰਾਊਂਡ ਹੋਣੀ ਚਾਹੀਦੀ ਪਿੰਡ ਦੇ ਵਿੱਚ, ਵੀ ਜਾਂ ਪਿੰਡ ਦੇ ਗਰਾਊਂਡ ਬਣ ਜੇ ਅਤੇ ਬੱਚਿਆਂ ਟੈਲੈਂਟ। ਨਾ ਨਾ ਇਸ ਕੰਮ ਵੱਲ ਕੋਈ ਧਿਆਨ ਨਹੀਂ। ਸਾਡੇ ਵੇਖ ਲਓ ਪਾਣੀ ਦਾ ਨਿਕਾਸ ਵੇਖ ਲਓ ਪਿੰਡ ਦਾ, ਉਹ ਵੀ ਨਹੀਂ ਅਜੇ ਤੱਕ ਵੇਖ ਲਓ ਕਿਸੇ ਬੰਨੇ। ਸੱਠ ਸਾਲ ਹੋ ਗਏ ਸਾਡੇ ਪਿੰਡ ਦਾ ਪਾਣੀ ਦਾ ਨਿਕਾਸ ਹੀ ਨਹੀਂ ਨਿਕਲ ਸਕਿਆ ਕਿਸੇ ਬੰਨੇ। ਲੋਕ ਲੜਦੇ ਆ, ਝਗੜੇ ਕਰਦੇ ਆ, ਕੀ ਕਰੀਏ? ਇਹੋ ਆਖੀ ਦਾ ਭਰਾ ਰਲ ਮਿਲ ਕੇ ਰਹੀਏ। ਉਹਦੇ ਵਿੱਚ ਨਹੀਂ ਕਿਸੇ ਨੇ ਤਾਂ ਦਖਲਅੰਦਾਜ਼ੀ ਦਿੱਤੀ। ਅਜੇ ਤਾਂ ਉਹ ਕੰਮ ਨਹੀਂ ਕਿਸੇ ਨੂੰ ਹੋਇਆ। ਕੀ ਕਰੋਗੇ ਇਹਦੇ ਵਿੱਚ, ਕੀ ਕਰਾਂਗੇ? ਜਿਨ੍ਹਾਂ ਨੇ ਸੱਠ ਸਾਲ ਨਹੀਂ ਕੀਤਾ ਅਤੇ ਪੰਜਾਂ ਸਾਲਾਂ ਵਿੱਚ ਕੀ ਕਿਸੇ ਨੇ ਕਰ ਦੇਣਾ? ਉਹ ਪ੍ਰਸ਼ਾਸਨ ਨੇ ਕੀ ਕਰਨਾ? ਪ੍ਰਸ਼ਾਸਨ ਹੀ ਕੋਈ ਕਰੇਗਾ ਗਾੜੀ।
ਮੇਰਾ ਨਾਮ ਤਨਵੀਰ ਸਿੰਘ ਆ।
ਤਨਵੀਰ ਜੀ, ਜਿਹੜੀ ਤੁਸੀਂ ਇਹ ਪ੍ਰੈਕਟਿਸਾਂ ਕਰਦੇ ਹੋ, ਕੀ ਸੋਚ ਕੇ ਕਰਦੇ ਹੋ? ਕੀ ਸੋਚਦੇ ਹੋ ਇਹ ਪ੍ਰੈਕਟਿਸਾਂ ਕਰਨ ਵਾਸਤੇ ਕਿ ਇੰਨੀ ਇੰਨੀ ਖਤਰਨਾਕ ਪ੍ਰੈਕਟਿਸਾਂ ਕਰਦੇ ਹੋ, ਉਲਟ ਬਾਜ਼ੀਆਂ ਮਾਰਦੇ ਹੋ, ਏਡੇ ਵੱਡੇ ਟਾਇਰ ਚੁੱਕਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਗੇਮ ਵਾਸਤੇ।
ਮੈਂ ਗੇਮ ਕਰਦਾ ਐਥਲੈਟਿਕ ਸੌ ਦੋ ਸੌ ਮੀਟਰ।
ਅੱਛਾ ਅੱਛਾ, ਤੇ ਪਰ ਆਹ ਟਾਇਰ ਕਿਉਂ ਚੁੱਕਦੇ ਹੋ?
ਟਾਇਰ ਉੱਦਾਂ ਹੀ ਐਕਸਰਸਾਈਜ਼ ਕਰਨ ਵਾਸਤੇ, ਵਾਰਮ ਅਪ ਕਰਨ ਵਾਸਤੇ।
ਅੱਛਾ, ਤੇ ਕਿਸ ਹੋਰ ਕਿਹੜੀ ਕਿਹੜੀ ਐਕਸਰਸਾਈਜ਼ ਕਰਦੇ ਹੋ?
ਹਾਂਜੀ। ਹੋਰ ਹੋਰ ਮੈਂ ਜੰਪਿੰਗ ਐਕਸਰਸਾਈਜ਼ ਕਰ ਲੈਂਦਾ, ਟਾਇਰ ਚੁੱਕ ਲੈਂਦਾ, ਹੋਰ ਵੀ ਰੱਸਾ ਰੱਸਾ ਵੀ ਚੜ੍ਹ ਲੈਂਦਾ, ਮੈਂ ਪੁਸ਼ਅਪ ਵੀ ਮਾਰ ਲੈਂਦਾ।
ਹਾਂ, ਤੇ ਰਨਿੰਗ ਦੇ ਵਿੱਚ ਅਹ, ਜੇ ਸੋਚਿਆ ਜਾਵੇ ਕਿ ਇੱਕ ਰਨਿੰਗ ਅਲੱਗ ਚੀਜ਼ ਹੈ, ਇੱਕ ਆਹ ਪ੍ਰੈਕਟਿਸਾਂ ਅਲੱਗ ਚੀਜ਼ ਹੈ, ਇਹ ਕਿੱਥੋਂ ਤੁਹਾਡੇ ਆਪਣੇ ਅੰਦਰ ਕਿਵੇਂ, ਤੁਹਾਡੇ ਅੰਦਰ ਜਜ਼ਬਾ ਕਿਵੇਂ ਆਇਆ? ਕੀ ਸੋਚਿਆ ਤੁਸੀਂ ਇਸ ਬਾਰੇ ਕਿ ਕਿਉਂ ਕਰਨੀ ਹੈ ਪ੍ਰੈਕਟਿਸ?
ਇਹ ਪ੍ਰੈਕਟਿਸ ਸਾਡੇ ਸਿਹਤ ਵਾਸਤੇ, ਜੇ ਆਪਾਂ ਪ੍ਰੈਕਟਿਸ ਕਰਾਂਗੇ ਆਪਾਂ ਤਾਂ ਤੰਦਰੁਸਤ ਰਵਾਂਗੇ ਪੂਰੀ ਜ਼ਿੰਦਗੀ।
ਤੇ ਕਿੰਨੇ ਕਿੰਨੀ ਦੇਰ ਹੋ ਗਈ ਤੁਹਾਨੂੰ ਇਸ ਤਰ੍ਹਾਂ ਨਹੀਂ ਕਰਦੇ ਪ੍ਰੈਕਟਿਸ?
ਮੈਨੂੰ ਇਹ ਪ੍ਰੈਕਟਿਸ ਕਰਦੇ ਹੋਏ ਇੱਕ ਸਾਲ ਹੋ ਚੱਲਾ ਹੋ ਗਿਆ।
ਕਿੰਨੀ ਉਮਰ ਹੈ ਤੇ ਕਿਹੜੇ ਸਕੂਲ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਸਿਕਸਥ ਕਲਾਸ ਵਿੱਚ ਪੜ੍ਹਦਾ, ਮੈਂ ਡੂਨ ਇੰਟਰਨੈਸ਼ਨਲ ਸਕੂਲ ਵਿੱਚ ਪੜ੍ਹਦਾ।
ਤੇ ਕਿੰਨੀ ਉਮਰ ਕਿੰਨੀ ਤੁਹਾਡੀ?
ਮੇਰੀ ਬਾਰਾਂ ਸਾਲ।
ਤੇ ਬਾਰਾਂ ਸਾਲ ਦੀ ਛੋਟੀ ਜਿਹੀ ਉਮਰ ਦੇ ਵਿੱਚ ਲੋਕੀ ਅਹ, ਬੱਚੇ ਦੇ ਹੱਸਦੇ ਖੇਡਦੇ ਆ, ਹੋਰ ਅਹ, ਗੇਮਾਂ ਖੇਡਦੇ ਨੇ, ਫੋਨ ਫੜਦੇ ਨੇ, ਫੋਨਾਂ 'ਚ ਲੱਗੇ ਰਹਿੰਦੇ ਨੇ, ਪਰ ਤੁਸੀਂ ਤੇ ਇਹ ਕਿਉਂ ਕਰਦੇ? ਫੋਨ ਕਿਉਂ ਨਹੀਂ ਵੇਖਦੇ?
ਫੋਨ ਵੇਖਣਾ ਸਾਡੀ ਅੱਖਾਂ ਖਰਾਬ ਹੋਣੀਆਂ, ਸਾਡੀ ਸਿਹਤ ਵੀ ਖਰਾਬ ਹੋਣੀ ਆ। ਇਹ ਤੋਂ ਚੰਗਾ ਆਪਾਂ ਐਕਸਰਸਾਈਜ਼ ਕਰੀਏ, ਆਪਾਂ ਤੰਦਰੁਸਤ ਰਵਾਂਗੇ।
ਇਹ ਕਿਹਨੇ ਸਿਖਾਇਆ ਤੁਹਾਨੂੰ?
ਇਹ ਮੇਰੇ ਪਾਪਾ ਨੇ ਅਤੇ ਮੇਰੀ ਪੂਰੀ ਫੈਮਿਲੀ ਨੇ ਸਿਖਾਇਆ।
ਤੇ ਕਦੀ ਪਾਪਾ ਨੂੰ ਕਿਹਾ ਨਹੀਂ ਕਿ ਮੈਂ ਮੈਂ ਨਹੀਂ ਉੱਠਣਾ ਪਾਪਾ, ਮੈਂ ਚਾਰ ਵਜੇ ਉਠਾ ਦਿੰਦੇ, ਮੇਰੇ ਭਾਰਾ ਪੰਗਾ ਪਾ ਦਿੰਦੇ?
ਮੈਨੂੰ ਪਹਿਲੇ ਪਹਿਲੇ ਹੁੰਦੇ ਜਦੋਂ ਸਟਾਰਟਿੰਗ ਵਿੱਚ ਕੀਤਾ ਸੀ, ਪਹਿਲੇ ਇੱਕ ਮਹੀਨਾ ਹੁੰਦਾ ਪਿਆ ਸੀ, ਬਾਅਦ 'ਚੋਂ ਫਿਰ ਆਦਤ ਜਿਹੀ ਹੋ ਗਈ।
ਹੂੰ ਤੇ ਹੁਣ ਗਾਂਹ ਕੀ ਕਰਨਾ ਤੁਸੀਂ? ਕੀ ਸੋਚਿਆ ਤੁਸੀਂ, ਬਣਨਾ ਕੀ ਹੈ?
ਮੈਂ ਐਥਲੈਟ Athlete ਬਣਨਾ ਵੱਡੇ ਹੋ ਕੇ ਸੌ ਦੋ ਸੌ ਮੀਟਰ ਦਾ।
ਅੱਛਾ, ਤੇ ਕੰਮ ਕੀ ਕਰੋਗੇ? ਬਣਨਾ ਕੋਈ ਅਫਸਰ ਕੀ ਬਣਨਾ? ਅਫਸਰ ਬਣਨਾ ਕਿ ਸਿਰਫ ਖੇਤੀਬਾੜੀ ਕਰਨੀ?
ਨਹੀਂ, ਮੈਂ Athlete ਬਣਨਾ।
Athlete ਤੇ ਤੁਸੀਂ ਗੇਮ 'ਚ ਹੋਗੇ, ਤੇ ਅਫਸਰ ਕੀ ਬਣੋਗੇ?
ਹਾਂਜੀ।
ਕੀ
ਵਧੀਆ ਨੌਕਰੀ।
ਅਫਸਰ ਬਣਨਾ, ਵਧੀਆ ਅਫਸਰ ਬਣਨਾ,
ਕੰਮ ਕੰਮ ਕੀ ਕਰੋਗੇ? ਨੌਕਰੀ ਕਿਹੜੀ ਕਰੋਗੇ? ਉਹ ਸੋਚਿਆ ਕਦੀ?
ਪੁਲਿਸ 'ਚ ਮਿਲ ਜੇ, ਫੌਜ 'ਚ ਮਿਲ ਜੇ।
ਉਹ ਸੋਚਿਆ ਕਦੀ ਕਿ ਹਾਲੇ ਸੋਚਣਾ ਹੈ?
ਸੋਚਣਾ।
ਅੱਛਾ, ਤੇ ਜੇ ਸੋ ਬਣੋਗੇ ਤਾਂ ਕੀ ਬਣੇ, ਕਿਹੜੀ ਅਹ, ਅਦਾਰੇ 'ਚ ਜਾਣਾ ਚਾਹੋਗੇ? ਪੁਲਿਸ 'ਚ ਜਾਓਗੇ, ਫੌਜ 'ਚ ਜਾਓਗੇ ਜਾਂ ਕਿਸੇ ਹੋਰ ਚੀਜ਼ 'ਚ ਜਾਓਗੇ?
ਹਾਲੇ ਸੋਚਣਾ।
ਹਾਂਜੀ।
ਤੇ ਆਪਣੇ ਨਾਲ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਇਸ ਵਕਤ?
ਮੈਂ ਆਪਣੇ ਨਾਲ ਦੇ ਬੱਚੇ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਫੋਨ ਛੱਡ ਕੇ ਜੰਕ ਫੂਡ ਨੂੰ ਵੀ ਅਵੋਇਡ ਕਰੋ ਅਤੇ ਮਿਹਨਤ ਕਰੋ।
ਐਕਸਰਸਾਈਜ਼ਾਂ ਕਰੋ।
ਹਾਂਜੀ।
ਤੇ ਮਹਿਸੂਸ ਹੁੰਦਾ ਹੈ ਜਦੋਂ ਤੁਸੀਂ ਐਕਸਰਸਾਈਜ਼ਾਂ ਕਰਦੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਮੈਨੂੰ ਵਧੀਆ ਮਹਿਸੂਸ ਹੁੰਦਾ ਹੈ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਵੀ ਜਿੰਨੇ ਹੀ ਬੱਚੇ ਆ, ਮਾਂ ਪਿਓ ਨੂੰ ਟਾਈਮ ਦੇਣਾ ਚਾਹੀਦਾ ਆਪਣੇ ਬੱਚਿਆਂ ਵਾਸਤੇ। ਥੋੜ੍ਹਾ ਦਿਓ ਭਾਵੇਂ, ਲੇਕਿਨ ਦੇਣਾ ਜ਼ਰੂਰ ਚਾਹੀਦਾ ਵਾ। ਹਰ ਬੱਚਾ ਜਿਹੜਾ ਵਾ ਵੀ ਤਰੱਕੀ ਕਰ ਸਕਦਾ ਵਾ, ਤਨਵੀਰ ਤੋਂ ਵਧੀਆ ਖੇਡ ਸਕਦਾ ਹਰ ਬੱਚਾ।
ਜੀ, ਤਨਵੀਰ ਵੱਲੋਂ ਇਹਦੀ ਹਾਰਡ ਵਰਕ ਕੀਤਾ ਜਾ ਰਿਹਾ ਵਾ, ਕਦੀ ਕੋਈ ਇਹ ਮਹਿਸੂਸ ਨਹੀਂ ਹੋਇਆ ਕਿ ਬੱਚਾ ਸੱਟ ਲਵਾ ਲੇਗਾ ਜਾਂ ਕਿੱਦਾਂ?
ਹਾਂਜੀ ਹਾਂਜੀ। ਨਹੀਂ, ਅਸੀਂ ਬੱਚਾ ਦਿਨੋਂ ਦਿਨ ਤਰੱਕੀ ਵੀ ਕਰਨ ਡਿਆ ਵਾ। ਜਿਸ ਤਰ੍ਹਾਂ ਹੀ ਆਪਾਂ ਇਹਨੂੰ ਐਕਸਰਸਾਈਜ਼ ਕਰਾਉਂਦੇ ਹਾਂ, ਅਗਲੇ ਦਿਨ ਇਹ ਤੋਂ ਵੀ ਹਾਰਡ ਐਕਸਰਸਾਈਜ਼ ਕਰਨਾ ਚਾਹੁੰਦਾ ਜੀ, ਮੈਂ ਇਹ ਤੋਂ ਵੀ ਵਧੀਆ ਕਰਾਂ। ਅਤੇ ਇਸ ਕਰਕੇ ਅਸੀਂ ਪਿੰਡ ਵਾਲਿਆਂ ਨੂੰ ਵੀ ਆਹੁੰਦੇ ਹਾਂ, ਆਪਣੇ ਬੱਚੇ ਲਾਓ ਅਤੇ ਮਾਂ ਪਿਓ ਟਾਈਮ ਦੇਵੇ ਅਤੇ ਬੱਚਾ ਵਧੀਆ ਤਨਵੀਰ ਨਾਲੋਂ ਵਧੀਆ ਪਿੰਡ ਵਾਲੇ ਬੱਚੇ ਬਣ ਸਕਦੇ।
ਪ੍ਰੈਕਟਿਸ ਕਿੱਥੇ ਕਰਦਾ ਜੀ?
ਆਪਾਂ ਇਹਨੂੰ ਸ਼ਹਿਰ ਖੜ੍ਹਦੇ ਹਾਂ, ਅੰਮ੍ਰਿਤਸਰ ਸਟੇਡੀਅਮ 'ਚ।
ਕਿੰਨਾ ਕੁ ਚਿਰ ਹੋ ਗਿਆ?
ਇਹਨੂੰ ਥੋੜ੍ਹਾ ਚਿਰ ਹੋਇਆ, ਛੇ ਕੁ ਮਹੀਨੇ ਹੋ ਗਏ ਉੱਥੇ ਖੜ੍ਹਿਆਂ ਨੂੰ। ਪਹਿਲਾਂ ਇੱਥੇ ਹੀ ਘਰੇ ਕਰਾਉਂਦੇ ਹਾਂ ਜਾਂ ਕੋਈ ਗਰਾਊਂਡ 'ਚ ਜਿੱਦਾਂ ਬੰਬੀ 'ਤੇ ਲੈ ਗਏ। ਫਿਰ ਸਾਨੂੰ ਪਿੰਕਾ ਗਰਗ ਮਿਲਿਆ ਤਾਂ ਉਹ ਆਂਦਾ ਵੀ ਤੁਸੀਂ ਕੋਚ ਰੱਖੋ, ਅਤੇ ਉਦੋਂ ਬਾਅਦ ਅਸੀਂ ਕੋਚ ਰੱਖਿਆ।
ਬਾਪੂ ਜੀ, ਮੈਨੂੰ ਇਹ ਦੱਸੋ, ਤੁਸੀਂ ਇਹਦੇ ਦਾਦਾ ਜੀ, ਠੀਕ ਹੈ, ਪੋਤਾ ਜਿਹੜਾ ਦਾਦੇ ਤੇ ਦਾਦੀ ਦਾ ਬਹੁਤ ਹੀ ਖਾਸ ਹੁੰਦਾ, ਉਹਨੂੰ ਮਾੜੀ ਜਿਹੀ ਵੀ ਤਕਲੀਫ ਹੋਵੇ ਤੇ ਉਹਨਾਂ ਦੀ ਦਾਦਾ ਦਾਦੀ ਦੀ ਹਾਹ ਨਿਕਲ ਜਾਂਦੀ ਹੈ, ਪਰ ਇਹਨਾਂ ਨੇ ਵੱਡੀਆਂ ਚੀਜ਼ਾਂ ਕਰਨ ਡਿਆ, ਤੁਹਾਡੀ ਤੁਹਾਨੂੰ ਨਹੀਂ ਕੁਛ ਮਹਿਸੂਸ ਹੁੰਦਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਐਕਸਰਸਾਈਜ਼ ਅਸੀਂ ਲਾ ਵੀ ਇਹਦੇ ਲਾਗੇ ਖਲੋਤੇ ਹੁੰਦੇ ਹਾਂ ਵੀ ਜਦੋਂ ਐਕਸਰਸਾਈਜ਼ ਕਰਨੀ ਆ।
ਹੂੰ।
ਐਕਸਰਸਾਈਜ਼ ਇਹਨੂੰ ਅਸੀਂ ਆਪ ਹੀ ਆਉਂਦੇ ਹਾਂ ਵੀ ਹਾਰਡ ਤੋਂ ਵਧੀਆ ਕਰ, ਜਿਹੜੀ ਵੀ ਆਪਣੇ ਤੋਂ ਜਿੰਨਾ ਤੇਰਾ ਵੇਟ ਹੈ ਇਹ ਤੋਂ ਵਧੀਆ ਕਰ।
ਉਮਰ ਤੇ ਹਾਲੇ ਕੁਛ ਨਹੀਂ, ਉਮਰ ਹਾਲੇ ਕੁਛ ਨਹੀਂ, ਫਿਰ ਵੀ ਤੁਸੀਂ ਇੰਨੀਆਂ ਤਗੜੀਆਂ,
ਉਮਰ ਥੋੜ੍ਹੀ ਆ, ਲੇਕਿਨ ਬੱਚਾ ਮਿਹਨਤ ਜ਼ਿਆਦਾ ਕਰਦਾ ਹੈ, ਮਿਹਨਤ ਜ਼ਿਆਦਾ ਕਰਦਾ।
ਪਰ ਮਿਹਨਤ ਕਿਸੇ ਵੇਲੇ ਅਹ, ਔਖੀ ਵੀ ਹੋ ਜਾਂਦੀ ਬੱਚੇ ਦੇ ਵਾਸਤੇ।
ਨਹੀਂ, ਬੱਚੇ ਨੂੰ ਫਿਰ ਵੀ ਪੂਰੀ ਇਹਦਾ ਰੱਖੀਦਾ ਵਾ।
ਜਦ ਜਦੋਂ ਇਹ ਪ੍ਰੈਕਟਿਸ ਕਰਦਾ ਹੈ, ਇਹਨੂੰ ਕੀ ਲਾਲਚ ਦਿੰਦੇ ਜੀ?
ਹਾਂਜੀ ਹਾਂਜੀ। ਹਾਂਜੀ। ਲਾਲਚ ਅਸੀਂ ਕੋਈ ਨਹੀਂ ਦਿੰਦੇ ਬੱਚੇ ਨੂੰ, ਬੱਚੇ ਨੂੰ ਲਾਲਚ ਕੋਈ ਨਹੀਂ ਦਿੰਦੇ।
ਅੱਛਾ।
ਇਹਨੇ ਪੱਕਾ ਹੀ ਟਾਈਮ ਆ ਵੀ ਜਦੋਂ ਇਹਦਾ ਟਾਈਮ ਹੋ ਗਿਆ ਸਕੂਲੋਂ ਆ ਕੇ, ਇਹਨੇ ਆਖਣਾ ਵੀ ਮੈਨੂੰ ਗਰਾਊਂਡ 'ਚ ਲੈ ਜਾਓ ਅਤੇ ਮੈਨੂੰ ਐਕਸਰਸਾਈਜ਼ ਕਰਾਓ।
ਹੂੰ ਹੂੰ
ਅਤੇ ਇਹਨੂੰ ਹੁੰਦਾ ਜਦੋਂ ਮੇਰੀ ਐਕਸਰਸਾਈਜ਼ ਖਤਮ ਹੋ ਜੂਗੀ ਤਾਂ ਮੈਂ ਮੁੜ ਕੇ ਸ਼ਾਮ ਨੂੰ ਪੜ੍ਹਾਈ 'ਚ ਧਿਆਨ ਦੇਣਾ। ਹਾਂਜੀ।
ਤੇ ਜਦੋਂ ਉਹਦਾ ਮਨ ਨਹੀਂ ਕਰਦਾ ਤਾਂ ਉਦੋਂ ਲਾਲਚ ਦਿੰਦੇ ਹੋਵੋਗੇ, ਤੈਨੂੰ ਮੈਂ ਚੀਜ਼ੀ ਲੈ ਕੇ ਦੇਵਾਂਗਾ, ਤੈਨੂੰ ਇਹ ਲੈ ਕੇ।
ਅਜੇ ਤੱਕ ਇਹਦੇ ਮਨ 'ਚ ਨਹੀਂ ਕਦੀ ਆਇਆ ਵੀ ਮੈਂ ਗਰਾਊਂਡ 'ਚ ਨਹੀਂ ਜਾਣਾ।
ਅੱਛਾ।
ਹਾਂਜੀ, ਇਹ ਗਰਾਊਂਡ 'ਚ ਅਸੀਂ ਅਜੇ ਆਖਾਂਗੇ ਵੀ ਚੱਲ ਲੇਟ ਚੱਲ ਜਾਂਗੇ, ਇਹਨੇ ਆਖਣਾ ਨਹੀਂ, ਮੈਨੂੰ ਪਹਿਲਾਂ ਗਰਾਊਂਡ 'ਚ ਖੜ੍ਹੋ, ਉਦੋਂ ਬਾਅਦ ਮੈਂ ਜਿਹੜੀ ਪੜ੍ਹਾਈ ਕਰਨੀ ਹੈ। ਸ਼ਾਮਾਂ ਨੂੰ ਇਹਨੇ ਪੜ੍ਹਨਾ ਆ ਕੇ ਅਤੇ ਸਵੇਰੇ ਫਿਰ ਸਵਾਤੇ ਵੀ ਆਪਾਂ ਸਾਢੇ ਪੰਜ ਵਜੇ ਇਹਨੇ ਅਲਾਰਮ ਲਾਇਆ, ਆਪੇ ਉੱਠਣਾ। ਅਸੀਂ ਕਦੀ ਨਹੀਂ ਉਠਾਇਆ ਬੱਚੇ ਨੂੰ ਅਤੇ ਤਿਆਰ ਹੋ ਗਏ।
ਮਤਲਬ ਕਿ ਤੁਹਾਨੂੰ ਇਹ ਉਠਾਉਂਦਾ, ਤੁਸੀਂ ਨਹੀਂ ਉਠਾਉਂਦੇ।
ਹਾਂ ਹਾਂ ਅਸੀਂ ਉਸ ਤਰ੍ਹਾਂ ਫੌਜੀ ਬੰਦੇ ਆ ਦੋਵੇਂ ਪਿਓ ਪੁੱਤ, ਅਸੀਂ ਇਹ ਤੋਂ ਪਹਿਲਾਂ ਉੱਠਦੇ ਹਾਂ ਇਹਨੇ ਸਾਢੇ ਤਿੰਨ ਉੱਠਣਾ ਇਹਦੇ ਪਿਓ ਨੇ, ਮੈਂ ਚਾਰ ਉੱਠਣਾ ਅਤੇ ਤਨਵੀਰ ਨੇ ਲ- ਪਾਸਾ ਸਾਢੇ ਪੰਜ ਦਾ ਅਲਾਰਮ ਲਾਇਆ ਅਤੇ ਸਾਢੇ ਪੰਜ ਉੱਠ ਕੇ ਇਹਨੇ ਬੂਟ ਬਾਟ ਪਾ ਕੇ ਖਲੋ ਜਾਣਾ ਇੱਥੇ ਘਰ 'ਚ ਵੀ ਮੈਨੂੰ ਜਿਹੜੀ ਗਰਾਊਂਡ 'ਚ ਖੜ੍ਹਨਾ ਖੜ੍ਹੋ।
ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਬੱਚਿਆਂ ਨੂੰ ਅਸੀਂ ਇਹੋ ਹੀ ਕਹਿੰਦੇ ਹਾਂ ਵੀ ਆਪਣੇ ਮਾਂ ਪਿਓ 'ਤੇ ਜ਼ੋਰ ਪਾਓ ਵੀ ਸਾਨੂੰ ਵੀ ਗਰਾਊਂਡ 'ਚ ਖੜ੍ਹਨ, ਅਤੇ ਆਪਣੇ ਮਾਂ ਪਿਓ ਨੂੰ ਆਖੋਗੇ ਤਾਂ ਮਾਂ ਪਿਓ ਖੜੂਗਾ ਅਤੇ ਬੱਚਾ ਅੱਜ ਇੱਥੇ ਆ, ਕੱਲ੍ਹ ਨੂੰ ਆਪਣੇ ਆਪ ਹੀ ਉੱਪਰ ਜਾਊਗਾ।
ਠੀਕ।
ਟਾਈਮ ਚਾਹੀਦਾ ਬੱਚੇ ਵਾਸਤੇ ਜੀ।